ਸਤਿ ਸ਼੍ਰੀ ਅਕਾਲ ਜੀ, Punjab to World channel ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਹੈ Maharaja Ranjit Singh ਜੀ ਦੇ ਰਾਜ ਦੀ। Maharaja Ranjit Singh ਜੀ ਨੇ 40 ਸਾਲ ਰਾਜ ਕੀਤਾ ਅਤੇ ਉਹਨਾਂ ਦੇ 40 ਸਾਲ ਰਾਜ ਦੇ ਵਿੱਚ ਇੱਕ ਵੀ ਬਗਾਵਤ ਨਹੀਂ ਹੋਈ, ਨਾ ਹੀ ਕਿਸੇ ਨੇ ਕੋਈ ਖੁਦਕੁਸ਼ੀ ਕੀਤੀ ਅਤੇ ਨਾ ਹੀ ਕਿਸੇ ਨੂੰ ਵੀ ਫਾਂਸੀ ਹੋਈ। ਇੰਨਾ ਜ਼ਿਆਦਾ ਖੁਸ਼ਹਾਲ ਸੀ Maharaja Ranjit Singh ਜੀ ਦਾ ਰਾਜ ਟਾਈਮ। ਲਾਗੇ ਦਾ ਇੱਕ ਸੂਬਾ ਸੀ ਮੁਲਤਾਨ, ਉੱਥੋਂ ਦਾ ਨਵਾਬ ਮੁਜ਼ੱਫਰ ਖਾਨ ਸੀ ਤੇ ਉਹ ਆਪਣੇ ਲੋਕਾਂ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਕਰਦਾ ਸੀ। ਜਦੋਂ ਇਹ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਉਸ ਤੇ ਹਮਲਾ ਕਰਨ ਦੇ ਲਈ ਆਪਣੀ ਫੌਜ ਨੂੰ ਭੇਜਿਆ। ਤਾਂ ਜਦੋਂ ਫੌਜ ਉੱਥੇ ਪਹੁੰਚਦੀ ਹੈ ਤਾਂ ਉਹ ਅੱਗੋਂ ਹੱਥ ਜੋੜ ਕੇ ਮਾਫੀ ਮੰਗਦਾ ਹੈ ਕਿ ਮੇਰੇ ਕੋਲੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰਾਂਗਾ ਤੇ ਮੈਂ ਇਸ ਗਲਤੀ ਦਾ ਹਰਜਾਨਾ ਵੀ ਭਰਨ ਲਈ ਤਿਆਰ ਹਾਂ। ਉਸ ਨੂੰ ਉਸ ਦੀ ਗਲਤੀ ਦੇ ਲਈ ਤਿੰਨ ਵਾਰ ਮਾਫ ਕੀਤਾ ਜਾਂਦਾ ਹੈ ਅਤੇ ਉਹ ਹਰਜਾਨਾ ਭਰਨ ਤੋਂ ਬਿਲਕੁਲ ਹੀ ਮੁੱਕਰ ਜਾਂਦਾ ਹੈ। ਤੇ ਜਦੋਂ ਉਹ ਚੌਥੀ ਵਾਰ ਵੀ ਹਰਜਾਨਾ ਭਰਨ ਤੋਂ ਮੁੱਕਰ ਜਾਂਦਾ ਹੈ ਤਾਂ Maharaja Ranjit Singh ਆਪਣੇ ਪੁੱਤਰ ਕੰਵਰ ਖੜਕ ਸਿੰਘ ਨੂੰ ਉਸ ਤੇ ਹਮਲਾ ਕਰਨ ਦੇ ਲਈ ਭੇਜਦੇ ਹਨ। ਕੰਵਰ ਖੜਕ ਸਿੰਘ ਦੀ ਉਮਰ ਉਸ ਟਾਈਮ ਸਿਰਫ 17 ਸਾਲ ਸੀ ਤੇ ਨਾਲ ਜਾਂਦੇ ਨੇ Hari singh nalwa ਵਰਗੇ ਜਰਨੈਲ, ਨਿਧਾਨ ਸਿੰਘ ਪੰਜ ਹੱਥਾ, ਸਾਮ ਸਿੰਘ ਅਟਾਰੀ ਤੇ ਅਕਾਲੀ ਫੂਲਾ ਸਿੰਘ ਵਰਗੇ ਜਰਨੈਲ ਜਾਂਦੇ ਨੇ। ਤੇ ਜਦੋਂ ਇਹ ਗੱਲ ਮੁਜ਼ੱਫਰ ਖਾਨ ਨੂੰ ਪਤਾ ਲੱਗਦੀ ਹੈ ਤਾਂ ਉਹ ਧਰਮ ਦੇ ਨਾਮ ਤੇ ਆਪਣੇ ਲੋਕਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਆਪਣੇ ਲੋਕਾਂ ਨੂੰ ਕਹਿੰਦਾ ਹੈ ਕਿ ਇਹ ਕਿਲ੍ਹਾ ਖਤਰੇ ਦੇ ਵਿੱਚ ਨਹੀਂ, ਬਲਕਿ ਆਪਣਾ ਧਰਮ ਹੀ ਖਤਰੇ ਦੇ ਵਿੱਚ ਹੈ। ਉਹ 20,000 ਗਾਜ਼ੀਆਂ ਨੂੰ ਆਪਣੇ ਕਿਲ੍ਹੇ ਦੇ ਵਿੱਚ ਲੈ ਆਉਂਦਾ ਹੈ ਅਤੇ ਸਿੱਖ ਮੁਲਤਾਨ ਦੇ ਕਿਲ੍ਹੇ ਨੂੰ ਸਾਰੇ ਪਾਸਿਆਂ ਤੋਂ ਘੇਰ ਲੈਂਦੇ ਹਨ। ਪਰ ਉਹ ਕਿਲ੍ਹਾ ਉਸ ਟਾਈਮ ਦਾ ਸਾਰਿਆਂ ਤੋਂ ਵੱਡਾ ਅਤੇ ਸੁਰੱਖਿਅਤ ਕਿਲ੍ਹਾ ਸੀ। ਉਸ ਕਿਲ੍ਹੇ ਦੀਆਂ ਕੰਧਾਂ ਇੰਨੀਆਂ ਇੰਨੀਆਂ ਵੱਡੀਆਂ ਅਤੇ ਚੌੜੀਆਂ ਸਨ ਕਿ ਤੋਪਾਂ ਵੀ ਉਸ ਦਾ ਕੁਝ ਵੀ ਨਹੀਂ ਸੀ ਵਿਗਾੜ ਸਕਦੀਆਂ। ਮੁਜ਼ੱਫਰ ਖਾਂ ਆਪਣੇ ਚਾਰ ਪੁੱਤਰਾਂ ਅਤੇ ਆਪਣੀ ਸੈਨਾ ਦੇ ਨਾਲ ਕਿਲ੍ਹੇ ਦੇ ਉੱਪਰ ਆ ਕੇ ਖੜ੍ਹ ਜਾਂਦਾ ਹੈ ਅਤੇ ਉਸ ਦੇ ਕੋਲ ਉਸ ਟਾਈਮ 29 ਤੋਪਾਂ ਹੁੰਦੀਆਂ ਨੇ ਤੇ ਸਿੱਖ ਥੱਲੇ ਖੜ੍ਹ ਕੇ ਤੋਪਾਂ ਦੇ ਨਾਲ ਹਮਲਾ ਕਰ ਰਹੇ ਹੁੰਦੇ ਹਨ, ਪਰ ਉਹਨਾਂ ਤੋਪਾਂ ਦਾ ਕਿਲ੍ਹੇ ਦੀਆਂ ਕੰਧਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਹੁੰਦਾ। ਫਿਰ ਇੱਕ ਪਲਾਨ ਬਣਾਇਆ ਜਾਂਦਾ ਹੈ ਕਿ ਜੋ ਕਿਲ੍ਹੇ ਦੀਆਂ ਕੰਧਾਂ ਹਨ, ਉਸ ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਉਸ ਨੂੰ ਉਡਾ ਦਿੱਤਾ ਜਾਵੇ। ਤੇ Hari singh nalwa ਖੁਦ ਜਾ ਕੇ ਬਰੂਦ ਲਗਾਉਣ ਜਾਂਦੇ ਹਨ ਅਤੇ ਜਦੋਂ ਉਹ ਬਰੂਦ ਲਗਾਉਣ ਜਾਂਦੇ ਹਨ ਤਾਂ ਮੁਗਲ ਉੱਪਰੋਂ ਅੱਗ ਦੇ ਗੋਲੇ ਸੁੱਟਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਮੁਗਲ ਅੱਗ ਦੇ ਗੋਲੇ ਸੁੱਟਦੇ ਹਨ ਤਾਂ Hari singh nalwa ਜੀ ਦੇ ਕੋਲ ਜੋ ਬਰੂਦ ਹੁੰਦਾ ਹੈ, ਉਹ ਉਹਨਾਂ ਦੇ ਕੋਲ ਹੀ ਫਟ ਜਾਂਦਾ ਹੈ ਤੇ Hari singh nalwa ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਜਦੋਂ Hari singh nalwa ਨੂੰ ਜ਼ਖਮੀ ਹੋਇਆਂ ਨੂੰ ਤੰਬੂਆਂ ਦੇ ਵਿੱਚ ਲੈ ਕੇ ਆਇਆ ਜਾਂਦਾ ਹੈ ਤਾਂ ਦੱਸਦੇ ਹਨ ਕਿ ਉਹਨਾਂ ਦੀ ਹਾਲਤ ਦੇਖ ਕੇ Maharaja Ranjit Singh ਦੀ ਅੱਖਾਂ ਵਿੱਚੋਂ ਪਹਿਲੀ ਵਾਰੀ ਹੰਝੂ ਡਿੱਗਿਆ ਸੀ। ਕਹਿੰਦੇ ਨੇ ਕਿ ਅੱਜ ਮੇਰਾ ਸੱਜਾ ਹੱਥ ਕੱਟਿਆ ਗਿਆ ਹੈ ਤੇ ਹਕੀਮਾਂ ਨੂੰ ਕਹਿੰਦੇ ਹਨ ਕਿ ਭਾਵੇਂ ਮੇਰੇ ਖਜ਼ਾਨੇ ਦਾ ਸਾਰਾ ਪੈਸਾ ਲੱਗ ਜਾਵੇ, ਪਰ ਹਰੀ ਸਿੰਘ ਨਲਵੇ ਨੂੰ ਕੁਝ ਵੀ ਨਹੀਂ ਹੋਣਾ ਚਾਹੀਦਾ। ਤੇ Maharaja Ranjit Singh ਜੀ ਅਰਦਾਸ ਕਰਨ ਦੇ ਲਈ ਦਰਬਾਰ ਸਾਹਿਬ ਜਾਂਦੇ ਨੇ। ਉੱਥੇ ਉਹਨਾਂ ਨੂੰ ਭੰਗੀ ਮਿਸਲ ਦੇ ਸਾਧੂ ਸਿੰਘ ਜੀ ਮਿਲਦੇ ਨੇ।
ਜਦੋਂ ਉਹ Maharaja Ranjit Singh ਜੀ ਨੂੰ ਦੇਖਦੇ ਹਨ ਤਾਂ ਉਹਨਾਂ ਨੂੰ ਪੁੱਛਦੇ ਹਨ ਕਿ ਤੁਹਾਡਾ ਚਿਹਰਾ ਉਤਰਿਆ ਹੋਇਆ ਕਿਉਂ ਹੈ? ਤੇ ਫਿਰ Maharaja Ranjit Singh ਜੀ ਉਹਨਾਂ ਨੂੰ ਮੁਲਤਾਨ ਦੇ ਹਾਲਾਤਾਂ ਦੇ ਬਾਰੇ ਦੱਸਦੇ ਹਨ ਅਤੇ ਦੱਸਦੇ ਹਨ ਕਿ ਕਈ ਮਹੀਨੇ ਹੋ ਗਏ, ਕਿਲ੍ਹੇ ਦੀ ਕੰਧ ਨਹੀਂ ਟੁੱਟ ਰਹੀ ਅਤੇ ਉੱਪਰੋਂ Hari singh nalwa ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ ਨੇ। ਤਾਂ ਸਾਧੂ ਸਿੰਘ ਜੀ ਪੁੱਛਦੇ ਹਨ ਕਿ ਤੁਸੀਂ ਕਿਹੜੀਆਂ-ਕਿਹੜੀਆਂ ਤੋਪਾਂ ਚਲਾਈਆਂ ਸਨ? ਫਿਰ ਉਹ ਦੱਸਦੇ ਹਨ ਕਿ ਜੰਗੇ ਬਿਜਲੀ ਤੋਪ ਚਲਾ ਕੇ ਦੇਖ ਲਈ ਹੈ, ਜ਼ਫਰ ਜੰਗ ਤੋਪ ਚਲਾ ਕੇ ਦੇਖ ਲਈ ਹੈ ਅਤੇ ਫਤਿਹ ਜੰਗ ਵੀ ਤੋਪ ਚਲਾ ਕੇ ਦੇਖ ਲਈ ਹੈ। ਫਿਰ ਸਾਧੂ ਸਿੰਘ ਕਹਿੰਦੇ ਹਨ ਕਿ ਤੁਸੀਂ ਜਮਜਮਾ ਤੋਪ ਚਲਾ ਕੇ ਦੇਖੋ। ਜਮਜਮਾ ਤੋਪ ਉਸ ਟਾਈਮ ਦੀ ਸਾਰਿਆਂ ਤੋਂ ਤਾਕਤਵਰ ਤੋਪ ਸੀ। 14.5 ਫੁੱਟ ਲੰਬੀ ਅਤੇ ਇੱਕ ਗੋਲਾ ਚਲਾਉਣ ਦੇ ਲਈ ਉਸ ਦੇ ਵਿੱਚ 21 ਕਿਲੋ ਬਰੂਦ ਭਰਨਾ ਪੈਂਦਾ ਸੀ। ਇਹ ਤੋਪ ਅਹਿਮਦ ਸ਼ਾਹ ਅਬਦਾਲੀ ਦੀ ਸੀ, ਜੋ ਕਿ ਸਿੱਖਾਂ ਨੇ ਉਸ ਦੇ ਉੱਪਰ ਹਮਲਾ ਕਰਕੇ ਉਸ ਦੇ ਕੋਲੋਂ ਲੁੱਟ ਲਈ ਸੀ। ਉਸ ਤੋਂ ਬਾਅਦ ਇਸ ਨੂੰ ਭੰਗੀ ਤੋਪ ਵੀ ਕਹਿਣ ਲੱਗ ਗਏ ਸੀ। ਫਿਰ ਰਾਤੋਂ ਰਾਤ ਜਮਜਮਾ ਤੋਪ ਨੂੰ ਮੁਲਤਾਨ ਪਹੁੰਚਾਇਆ ਜਾਂਦਾ ਹੈ ਅਤੇ ਉੱਥੇ ਜਾ ਕੇ ਤੋਪਚੀ ਦੱਸਦਾ ਹੈ ਕਿ ਅਸੀਂ ਇਸ ਤੋਪ ਦੇ ਨਾਲ ਇੱਕ ਜਗ੍ਹਾ ਉੱਤੇ 20 ਗੋਲੇ ਮਾਰਾਂਗੇ ਤਾਂ ਕੰਧ ਟੁੱਟ ਜਾਵੇਗੀ। ਇਸ ਤੋਂ ਜੋ ਅੱਗੇ ਦੀ ਕਹਾਣੀ ਹੈ, ਉਹ ਸਿੱਖਾਂ ਦੇ ਦੁਸ਼ਮਣਾਂ ਵੱਲੋਂ ਭੇਜੇ ਗਏ ਇੱਕ ਜਾਸੂਸ ਨੇ ਦੱਸੀ ਹੈ। ਉਹ ਆਪਣੀ ਫਾਰਸੀ ਦੀ ਜੰਗਨਾਮਾ ਕਿਤਾਬ ਦੇ ਵਿੱਚ ਦੱਸਦਾ ਹੈ ਕਿ ਮੈਂ ਸਿੱਖਾਂ ਦੇ ਵਿੱਚ ਸਿੱਖਾਂ ਦਾ ਭੇਸ ਬਣਾ ਕੇ ਰਹਿੰਦਾ ਸੀ। ਉਹ ਦੱਸਦਾ ਹੈ ਕਿ ਜਦੋਂ ਤੋਪ ਦਾ ਪਹਿਲਾ ਗੋਲਾ ਚੱਲਦਾ ਹੈ ਤਾਂ ਇੱਦਾਂ ਲੱਗਦਾ ਹੈ ਕਿ ਜਿਵੇਂ ਧਰਤੀ ਫਟ ਗਈ ਹੁੰਦੀ ਹੈ। ਇੱਦਾਂ ਹੀ ਦੂਜਾ ਗੋਲਾ ਚੱਲਦਾ ਹੈ ਅਤੇ ਇੱਦਾਂ ਹੀ ਤੀਜਾ ਗੋਲਾ ਜਦੋਂ ਚੱਲਦਾ ਹੈ ਤਾਂ ਤੋਪ ਟੁੱਟ ਜਾਂਦੀ ਹੈ। ਉੱਥੇ ਅਫੜਾ ਤਫੜੀ ਮਚ ਜਾਂਦੀ ਹੈ ਅਤੇ ਪਤਾ ਚੱਲਦਾ ਹੈ ਕਿ ਤੋਪ ਦਾ ਇੱਕ ਸਾਈਡ ਦਾ ਪਹੀਆ ਟੁੱਟ ਗਿਆ ਹੈ। ਫਿਰ ਤੋਪਚੀ ਇੱਕ ਹੱਲ ਦੱਸਦਾ ਹੈ ਕਿ ਜਿਸ ਸਾਈਡ ਤੋਪ ਦਾ ਪਹੀਆ ਟੁੱਟਿਆ ਹੋਇਆ ਹੈ, ਜੇਕਰ ਇੱਕ ਇੱਕ ਕਰਕੇ ਸਿੱਖ ਆ ਕੇ ਉਸ ਦੇ ਸਾਈਡ ਮੋਢਾ ਦੇਵੇ ਤਾਂ ਫਾਇਰ ਕੀਤਾ ਜਾ ਸਕਦਾ ਹੈ। ਪਰ ਫਾਇਰ ਕਰਨ ਤੇ ਜੋ ਸਿੱਖ ਨੇ ਮੋਢਾ ਦਿੱਤਾ ਹੋਵੇਗਾ, ਉਸ ਸਿੱਖ ਦਾ ਸਰੀਰ ਚਿਥੜੇ ਚਿਥੜੇ ਹੋ ਜਾਵੇਗਾ। ਤੁਸੀਂ ਸੋਚ ਕੇ ਦੇਖੋ, ਜੋ ਅਸੀਂ ਬੰਦੂਕ ਚਲਾਉਂਦੇ ਹਨ ਉਸ ਦੇ ਵਿੱਚ ਕੁਝ ਕੁ ਮਿਲੀਗ੍ਰਾਮ ਬਰੂਦ ਹੁੰਦਾ ਹੈ ਤੇ ਇਸ ਤੋਪ ਦੇ ਵਿੱਚ 21 ਕਿਲੋ ਬਰੂਦ ਪੈਂਦਾ ਸੀ ਅਤੇ ਜਦੋਂ ਇਹ ਤੋਪ ਚੱਲਦੀ ਸੀ ਤਾਂ ਇਸ ਦੇ ਕੋਲ ਅਗਰ ਕੋਈ ਵੀ ਖੜ੍ਹ ਜਾਂਦਾ ਤਾਂ ਉਸ ਦੀਆਂ ਹੱਡੀਆਂ ਦਾ ਵੀ ਚੂਰਾ ਬਣ ਜਾਂਦਾ ਸੀ। ਜਾਸੂਸ ਦੱਸਦਾ ਹੈ ਕਿ ਸਿੱਖ ਇੱਕ ਦੂਜੇ ਨੂੰ ਖਿੱਚ ਰਹੇ ਹੁੰਦੇ ਹਨ ਅਤੇ ਮੈਂ ਖੁਸ਼ ਹੋ ਰਿਹਾ ਹੁੰਦਾ ਹਾਂ ਕਿ ਇਹ ਮੌਤ ਤੋਂ ਡਰ ਰਹੇ ਨੇ। ਤੇ ਕਹਿੰਦਾ ਹੈ ਕਿ ਜਦੋਂ ਮੈਂ ਉਹਨਾਂ ਦੇ ਕੋਲ ਜਾਂਦਾ ਹਾਂ ਤਾਂ ਨਜ਼ਾਰਾ ਹੀ ਵੱਖਰਾ ਹੁੰਦਾ ਹੈ। ਉਹ ਇੱਕ ਦੂਜੇ ਨੂੰ ਖਿੱਚ ਰਹੇ ਹੁੰਦੇ ਹਨ ਕਿ ਪਹਿਲਾਂ ਮੈਂ ਜਾਊਂ, ਪਹਿਲਾਂ ਮੈਂ ਜਾਊਂ। ਤੇ ਪਿੱਛੋਂ ਇੱਕ ਆਵਾਜ਼ ਆਉਂਦੀ ਹੈ ਕਿ ਰੁਕੋ, ਤੁਹਾਡਾ ਜਰਨੈਲ ਕੌਣ ਹੈ? ਸਿੱਖ ਕਹਿੰਦੇ ਨੇ ਕਿ ਤੁਸੀਂ। ਤਾਂ ਉਹ ਕਹਿੰਦੇ ਹਨ ਕਿ ਪਹਿਲਾ ਮੋਢਾ ਫਿਰ ਮੈਂ ਹੀ ਦੇਵਾਂਗਾ। ਭੰਗੀ ਮਿਸਲ ਦੇ ਜਥੇਦਾਰ ਭਾਈ ਸਾਧੂ ਸਿੰਘ ਪਹਿਲਾ ਮੋਢਾ ਦਿੰਦੇ ਨੇ ਤੇ ਜਾਸੂਸ ਦੱਸਦਾ ਹੈ ਕਿ ਜਿਵੇਂ ਹੀ ਤੋਪ ਦਾ ਪਹਿਲਾ ਫਾਇਰ ਹੁੰਦਾ ਹੈ ਤਾਂ ਉਹਨਾਂ ਦੇ ਸਰੀਰ ਦੇ ਚਿਥੜੇ ਚਿਥੜੇ ਉੱਡ ਜਾਂਦੇ ਨੇ। ਉਸ ਤੋਪ ਦੇ ਨਾਲ 17 ਫਾਇਰ ਕੀਤੇ ਗਏ ਅਤੇ 17 ਸਿੱਖਾਂ ਦੇ ਚਿਥੜੇ ਚਿਥੜੇ ਉੱਡ ਗਏ।
ਫਿਰ ਜਾਸੂਸ ਦੱਸਦਾ ਹੈ ਕਿ ਫਿਰ ਇੱਕ ਵਾਰੀ ਮੇਰਾ ਵੀ ਮਨ ਕੀਤਾ ਕਿ ਤੂੰ ਬਾਣੇ ਨੂੰ ਲਾਜ ਕਿਉਂ ਲਗਾ ਰਿਹਾ ਹੈ, ਤੇ ਕਹਿੰਦਾ ਹੈ ਕਿ ਮੇਰਾ ਵੀ ਦਿਲ ਕੀਤਾ ਕਿ ਮੈਂ ਜਾ ਕੇ ਤੋਪ ਨੂੰ ਮੋਢਾ ਦੇਵਾਂ ਅਤੇ ਮੇਰਾ ਸਰੀਰ ਵੀ ਚਿਥੜੇ ਚਿਥੜੇ ਹੋ ਕੇ ਹਵਾ ਦੇ ਵਿੱਚ ਉੱਡ ਜਾਵੇ। ਤੇ ਕਹਿੰਦਾ ਹੈ ਕਿ ਫਿਰ ਮੈਂ ਸੋਚਿਆ ਕਿ ਮੇਰਾ ਜਿਉਂਦਾ ਰਹਿਣਾ ਬਹੁਤ ਜ਼ਰੂਰੀ ਹੈ, ਕਿ ਜੇਕਰ ਮੈਂ ਮਰ ਗਿਆ ਤਾਂ ਸਿੱਖਾਂ ਦੀ ਇਹ ਬਹਾਦੁਰੀ ਦੀ ਕਹਾਣੀ ਕੌਣ ਦੱਸੇਗਾ? ਤੇ ਫਿਰ ਉਹ ਜੰਗਨਾਮਾ ਕਿਤਾਬ ਦੇ ਵਿੱਚ ਇਸ ਦੇ ਬਾਰੇ ਸਾਰਾ ਕੁਝ ਲਿਖਦਾ ਹੈ। ਸੋਚੋ, ਦੁਸ਼ਮਣਾਂ ਦਾ ਭੇਜਿਆ ਹੋਇਆ ਜਾਸੂਸ ਸੈਯਦ ਗੁਲਾਮ ਜਿਲਾਨੀ ਸਿੱਖਾਂ ਦੀ ਬਹਾਦਰੀ ਬਾਰੇ ਆਪਣੀ ਕਿਤਾਬ ਦੇ ਵਿੱਚ ਲਿਖ ਕੇ ਦੱਸਦਾ ਹੈ। ਇੰਨੀ ਜ਼ਿਆਦਾ ਬਹਾਦਰ ਹੈ ਆਪਣੀ ਸਿੱਖ ਕੌਮ। ਸਿੱਖਾਂ ਨੇ ਪਹਾੜ ਜਿੱਡੇ ਵੱਡੇ ਕਿਲ੍ਹੇ ਨੂੰ ਆਪਣੀ ਬਹਾਦਰੀ ਦੇ ਨਾਲ ਉਸ ਦੀਆਂ ਕੰਧਾਂ ਦੇ ਵਿੱਚ ਪਾੜ ਪਾ ਲਏ। ਅਕਾਲੀ ਫੂਲਾ ਸਿੰਘ ਜੀ ਆਪਣੇ ਨਾਲ 50 ਸਿੱਖਾਂ ਨੂੰ ਲੈ ਕੇ ਕਿਲ੍ਹੇ ਦੇ ਅੰਦਰ ਜਾਂਦੇ ਹਨ। ਮੁਜ਼ੱਫਰ ਖਾਨ ਅਤੇ ਉਸ ਦੇ ਦੋ ਪੁੱਤਰ ਮਾਰੇ ਜਾਂਦੇ ਹਨ ਅਤੇ ਦੋਵਾਂ ਨੂੰ ਬੰਦੀ ਬਣਾ ਲਿਆ ਜਾਂਦਾ ਹੈ। Maharaja Ranjit Singh ਜੀ ਵੀ ਉਸ ਜੰਗ ਦੇ ਵਿੱਚ ਸ਼ਾਮਲ ਸਨ ਅਤੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹਜ਼ਾਰਾਂ ਸਿੱਖ ਸ਼ਹੀਦ ਹੋਏ ਪਏ ਸੀ। ਕਹਿੰਦੇ ਨੇ ਕਿ ਉਸ ਟਾਈਮ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਖੂਨ ਚੋ ਰਿਹਾ ਸੀ। ਫਿਰ ਮੁਜ਼ੱਫਰ ਖਾਂ ਦੇ ਦੋਨਾਂ ਮੁੰਡਿਆਂ ਨੂੰ Maharaja Ranjit Singh ਜੀ ਦੇ ਸਾਹਮਣੇ ਲਿਆਂਦਾ ਜਾਂਦਾ ਹੈ। ਅਗਰ Maharaja Ranjit Singh ਜੀ ਦੀ ਜਗ੍ਹਾ ਕੋਈ ਹੋਰ ਰਾਜਾ ਹੁੰਦਾ ਤਾਂ ਉਹ ਆਪਣੀ ਤਲਵਾਰ ਕੱਢਦਾ ਅਤੇ ਦੋਨਾਂ ਦਾ ਹੀ ਸਿਰ ਕਲਮ ਕਰ ਦਿੰਦਾ। ਪਰ Maharaja Ranjit Singh ਜੀ ਨੇ ਕੀ ਕੀਤਾ ਕਿ ਉਹਨਾਂ ਦੋਨਾਂ ਨੂੰ ਖੜ੍ਹੇ ਕੀਤਾ ਅਤੇ ਆਪਣੇ ਗਲ ਦੇ ਨਾਲ ਲਗਾ ਲਿਆ ਤੇ ਕਿਹਾ ਕਿ ਦੁਸ਼ਮਣੀ ਤੁਹਾਡੇ ਪਿਓ ਨਾਲ ਸੀ, ਤੁਹਾਡੇ ਨਾਲ ਨਹੀਂ। ਤੁਸੀਂ ਜੰਗ ਦੇ ਵਿੱਚ ਮਾਰੇ ਜਾਂਦੇ ਤਾਂ ਵੱਖਰੀ ਗੱਲ ਸੀ, ਪਰ ਅਸੀਂ ਏਦਾਂ ਕਤਲ ਨਹੀਂ ਕਰਨਾ। ਫਿਰ ਉਹਨਾਂ ਨੂੰ ਕੈਦ ਤੱਕ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਵੀ ਦਿੱਤੀ ਜਾਂਦੀ ਹੈ। ਇਹ ਸੀ Maharaja Ranjit Singh ਜੀ ਦਾ ਖਾਲਸਾ ਰਾਜ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਸਾਡੀਆਂ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।